ਹਾਂਜੀ ਹਾਂਜੀ,
ਕੀ ਹਾਲ ਹੈ? Good morning.
Morning morning, ਕੀ ਚੱਲ ਰਿਹਾ? ਕੱਲ ਜੋ ਜਾਹੋ ਜਲਾਲ ਸੀ ਖਾਲਸੇ ਦਾ ਨਾ ਬਾਈ, ਓ ਹੋ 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 ਹੋ, ਮਤਲਬ ਇਹ ਸੀ ਵੀ ਯਾਰ ਇਦੂ ਉੱਤੇ ਦੁਨੀਆ ਤੇ ਕੁਛ ਨਹੀਂ।
ਕਮਾਲ ਸੀ। ਅੱਛਾ ਜੀ, ਅੱਛਾ ਜੀ।
ਹੂੰ।
ਕੱਲ ਵੀ ਸੋਹਣਾ ਬੋਲੇ ਹੋ ਬਾਈ ਤੁਸੀਂ, ਬਹੁਤ ਬੰਦਿਆਂ ਦੇ ਮੈਸੇਜ ਆਈ ਜਾਂਦੇ, ਉਹ ਦੇ ਦਿਓ ਸਪੀਚ ਸਾਨੂੰ।
ਅੱਛਾ,
ਹੂੰ, ਗੁੱਡ ਹੈ।
ਕਮਾਲ ਕਮਾਲ ਹੀ ਕਮਾਲ, ਇੰਨਾ ਪਿਆਰ ਦਿੱਤਾ ਮੈਨੂੰ ਤਾਂ ਯਾਰ ਸੰਗਤ ਬਾਈ, SGPC ਨੇ ਕੀ, ਪੁਲਿਸ ਨੇ ਕੀ, ਮੈਨੂੰ ਪਤਾ ਕਿੱਥੇ ਲੈ ਗਏ ਜਾ ਕੇ, ਜਿੱਥੇ ਹੈੱਡ ਗ੍ਰੰਥੀ ਬਹਿੰਦੇ ਆ ਗੁਰੂ ਮਹਾਰਾਜ ਦਾ ਪ੍ਰਕਾਸ਼, ਫਿਰ ਹੈੱਡ ਗ੍ਰੰਥੀ ਤੇ ਉਹਦੇ ਪਿੱਛੇ ਲਿਆ ਕੇ ਪਾਤਾ।
ਹੂੰ, ਹਾਂਜੀ, ਉੱਥੇ ਅੰਦਰ ਦਰਬਾਰ ਸਾਹਿਬ ਦੇ।
ਹਾਂ, ਮੈਂ ਤਾਂ ਅੱਖਾਂ ਹੀ ਨਹੀਂ ਖੋਲੀਆਂ ਬਈ, ਨਾ ਖੋਲਣ ਨੂੰ ਜੀ ਕਰੇ, ਬਾਣੀ ਚੱਲ ਰਹੀ ਆ ਤੇ ਮਤਲਬ
ਓਏ ਹੋਏ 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 ਹੋਏ,
ਤੁਸੀਂ ਸੋਚ ਹੀ ਨਹੀਂ ਸਕਦੇ ਯਾਰ ਗੁਰੂ ਨੇ ਕੀ ਕੱਲ ਸਤਿਕਾਰ ਤੇ ਇੱਜ਼ਤ ਦਿੱਤੀ।
ਕਿਆ ਬਾਤ ਹੈ ਬਾਈ। ਬਾਈ ਇਹ ਪੇ ਬੈਕ ਤਾਂ ਹੁੰਦੀਆਂ ਹੈ, ਆਪਾਂ ਪੰਥ ਦੇ ਨਾਲ ਖੜੇ ਆ, ਗੁਰੂ ਦੇ ਹੱਕ 'ਚ ਪੂਰੇ 'ਚ। ਖੈਰ ਆਪਣੀ ਤਾਂ ਕੀ ਔਕਾਤ ਹੈ, ਪਰ ਗੁਰੂ ਸਾਹਿਬ ਦੇਖਦੇ ਆ ਯਾਰ ਇਹ ਗੱਲਾਂ।
ਯਾਰ ਮੈਨੂੰ ਕੱਲੇ ਨੂੰ ਬਾਕੀ ਲੱਖੇ ਵਰਗੇ ਲਾਈਨਾਂ 'ਚ ਲੱਗੇ ਖੜੇ ਆ, ਮੈਨੂੰ ਇਹਨੂੰ ਲਿਜਾ ਕੇ ਜਿਵੇਂ ਕੋਈ ਮਤਲਬ ਪਤਾ ਨਹੀਂ ਕੀ ਹੁੰਨਾ ਮੈਂ, ਨਾ ਮੇਰੀ ਕੋਈ ਔਕਾਤ।
ਦੇਖੋ
ਫਿਰ ਅਕਾਲ ਤਖਤ ਸਾਹਿਬ ਤੇ ਬਹਿ ਕੇ ਸ਼ਸਤਰ ਦੇ ਜੋ ਦਰਸ਼ਨ ਕੀਤੇ ਉੱਥੇ ਅਕਾਲ ਤਖਤ ਸਾਹਿਬ ਤੇ ਰੋਜ਼ ਜਾਗੇ ਤੇ ਦਰਬਾਰ ਸਾਹਿਬ 'ਚ ਜਾ ਕੇ ਵਿਰਾਗ ਜਾਗੇ, ਮਤਲਬ ਯਾਰ ਉਹ ਕਮਾਲ ਹੀ ਆ ਜਗ੍ਹਾ ਦੋਨੇ।
ਇਹ ਬਾਈ ਇਹਦੇ ਤੇ ਇੰਟਰਵਿਊ ਕਰੀਏ ਆਪਾਂ।
ਹਾਂ, ਉਹ ਤਾਂ ਇੰਨਾ ਕਮਾਲ ਖਾਲਸਾ ਹੀ ਜਾਹੋ ਜਲਾਲ। ਓਹੋ, ਮੈਂ ਤੁਹਾਨੂੰ ਕਿਹਾ ਸੀ ਤੁਹਾਨੂੰ ਆਉਣਾ ਚਾਹੀਦਾ ਸੀ, ਤੁਸੀਂ ਜੇ ਕਿਤੇ ਕਰਦੇ ਉਹਨੂੰ ਕਵਰ।
ਨਹੀਂ ਨਹੀਂ, ਮੈਂ ਨਾ ਤੂੰ ਐਕਚੁਅਲੀ ਕੀ ਹੋਇਆ, ਤੁਸੀਂ ਮੈਨੂੰ ਕਿਹਾ ਕਿ ਤੁਸੀਂ ਦੱਸੋਗੇ, ਤੁਸੀਂ ਜਥੇਦਾਰ ਜੀ ਨਾਲ ਗੱਲ ਕਰ ਰਹੇ ਹੋ, ਪਲਾਨ ਬਣ ਰਿਹਾ।
ਉਹ ਮੈਂ ਜਥੇਦਾਰ ਮਿਲਣ ਗਿਆ ਸੀ ਦਮਦਮਾ ਸਾਹਿਬ ਜਥੇਦਾਰ, ਪਰ ਇਹ ਤਾਂ ਇਹ ਸੀ ਵੀ ਇਹ ਯਾਰ ਸਿੰਘ ਸਜੀਏ, ਇਹਦੇ ਉੱਤੇ ਕੁਛ ਨਹੀਂ।
ਤੇ ਹਾਂ ਹਾਂ
ਤਾਂ ਬਾਈ ਤੁਸੀਂ ਸੋਚ ਨਹੀਂ ਨਾ ਸਕਦੇ ਉੱਥੇ ਕੀ ਸੀ ਗੁਰੂ ਦਾ ਉਹ।
ਬਾਈ ਤੁਹਾਡੇ ਮਨ ਚ ਆਇਆ ਕਦੇ ਇੱਥੇ ਬਹਿ ਕੇ
ਕਿੱਥੇ ਭਲਾ?
ਉਦੋਂ ਵੀ ਸਿੰਘ ਸਜਣਾ ਚਾਹੀਦਾ ਹੈ?
ਮੈਨੂੰ ਤਾਂ ਹੁਣ ਕੱਲ ਜਿਹੜਾ ਅੰਦਰ ਉਹਨੇ ਪਾਤੀ ਉਹ ਤਾਂ ਉਹ ਇਹ ਆ ਵੀ ਯਾਰ ਇਹ ਤਾਂ ਇੱਥੇ, ਪਰ ਮੈਨੂੰ ਨਾ ਹਜੇ ਉਹ ਉਹਦੀ ਬਖਸ਼ੀ ਆ ਤੇ ਪਰ ਬਾਈ ਉਹ ਤਾਂ ਬਹੁਤ ਕਮਾਲ ਸੀ ਯਾਰ, ਬਹੁਤ ਕਮਾਲ ਸੀ ਕੱਲ ਤਾਂ। ਕੱਲ ਤਾਂ ਬਾਹਰ, ਮੈਂ ਤਾਂ ਹੁਣ ਉੱਥੇ ਚੱਲਿਆ ਫਰੀਦਕੋਟ।
ਤੇ ਕਿੱਥੇ ਹੋ ਤੁਸੀਂ ਅੱਜ?
ਕੱਲ ਤਾਂ ਬਾਹਰ ਸੰਗਤ ਨੇ ਬਾਈ, ਅੱਛਾ ਦੇਖੋ ਤੁਸੀਂ ਕਿਸੇ ਕੋਲੇ ਬੰਦੇ ਨਹੀਂ ਜਾ ਰਹੇ, ਮੁੰਡੇ ਹੀ ਮੁੰਡੇ ਮੈਨੂੰ ਧੂਈ ਫਿਰਦੇ ਆ, ਫੋਟੋਆਂ ਤੇ ਫੋਟੋਆਂ, ਤੇ ਮੀਡੀਆ ਵੀ ਸਾਰਾ ਆਇਆ, ਮੀਡੀਆ ਨੇ ਵੀ ਵਧੀਆ ਸਾਰੀ ਗੱਲਬਾਤ ਕੀਤੀ ਤੇ ਪੰਥ ਨੇ ਬਹੁਤ ਇੱਜ਼ਤ ਬਖਸ਼ੀ ਯਾਰ, ਬਹੁਤ ਇੱਜ਼ਤ ਬਖਸ਼ੀ।
ਹੂੰ।
ਚਲੋ ਬਾਈ, ਇਹ ਤਾਂ ਹੁਣ ਪੇ ਬੈਕ ਕਰਨ ਦਾ ਟਾਈਮ ਹੈ।
ਔਰ ਹਾਂ, ਬਾਕੀ ਉਹ ਲੱਖੇ ਹੋਣੀ ਨਾ, ਉਹਨਾਂ ਦੇ ਚਿਹਰੇ ਤੇ ਉਦਾਸੀ ਮੈਨੂੰ ਚੰਗੀ ਨਹੀਂ ਲੱਗੀ। ਮੈਂ ਉਹਨਾਂ ਨੂੰ ਵੀ ਬਹੁਤ ਪਿਆਰ ਨਾਲ ਮਿਲਿਆ ਸਾਰੀ ਟੀਮ ਨੂੰ, ਕਿਉਂਕਿ ਆਪਣਾ ਵੈਰ ਤਾਂ ਕਿਸੇ ਨਾਲ ਵੀ ਨਹੀਂ, ਗੁਰੂ ਜਾ ਕੇ ਤਾਂ ਹੋਰ ਨਿਰਮਲ ਚਿੱਤ ਹੋ ਜਾਂਦੇ ਹੋ।
ਨਹੀਂ ਹੈਗਾ।
ਸੁਰਜੀਤ ਫੂਲ ਨੂੰ ਵੀ ਮੈਂ ਬਹੁਤ, ਉਹਨਾਂ ਨੂੰ ਵੀ ਪਿਆਰ ਨਾਲ ਮਿਲਿਆ ਹਨਾ, ਮਨਧੀਰ ਸਿੰਘ ਵਰਗੇ ਸਿੱਖ ਸਿਆਸਤ, ਉਹਨਾਂ ਨੂੰ ਵੀ ਬੜੇ ਪਿਆਰ ਨਾਲ ਮਿਲਿਆ, ਪਰ ਕਿਸੇ ਨੂੰ ਕੋਈ ਪੁੱਛ ਹੀ ਨਹੀਂ ਰਿਹਾ ਯਾਰ। ਆਪਣੇ ਤੇ ਹੀ ਸੂਈ ਕਰ ਰੱਖੀ ਸੀ ਗੁਰੂ ਨੇ ਆਏ ਵੀ ਯਾਰ ਪਤਾ ਨਹੀਂ ਕੀ ਆ ਆਪਾਂ। ਇਹ ਤਾਂ ਦੇਖੋ ਤੁਸੀਂ ਗੁਰੂ ਮਹਾਰਾਜ ਦੀ ਮਿਹਰ।
ਜਦੋਂ ਆਪਾਂ ਕਹਿੰਦੇ ਸੀ ਨਾ ਕਲਾ ਵਰਤ ਰਹੀ ਹੈ, ਆਪਣੇ ਮੀਮ ਬਣੇ ਸੀ, ਮਖੌਲ ਉੱਡਿਆ ਸੀ।
ਹਾਂ ਹਾਂ,
ਕਿਹਾ ਨਾ ਰਾਜੇਵਾਲ ਨੇ ਉਸ ਦਿਨ ਵੀ ਗੁਰੂ ਸਾਹਿਬ ਦੀ ਕਲਾ ਵਰਤੀ ਹੈ।
ਰਾਈਟ। ਕਮਾਲ ਸੀ ਕੱਲ ਯਾਰ, ਖਾਲਸਾ ਹੀ ਜਾਹੋ ਜਲਾਲ ਜੇ ਸੰਤਾਂ ਤੋਂ ਬਾਅਦ ਕੋਈ ਫੀਲ ਕੀਤਾ ਹੋਊ ਤਾਂ ਉਹ ਕੱਲ ਸੀ।
ਅੱਛਾ ਜੀ, ਬਹੁਤ ਵੱਡੀ ਗੱਲ ਹੈ।
ਹਾਂ ਬਾਈ, ਤੁਸੀਂ ਸੋਚ ਹੀ ਨਹੀਂ ਸਕਦੇ ਯਾਰ, ਉੱਥੇ ਨਗਾਰੇ ਵੱਜ ਰਹੇ ਆ, ਬਿਗਲ ਵੱਜ ਰਹੇ ਆ, ਰਾਜ ਕਰੇਗਾ ਖਾਲਸਾ ਤੇ ਸੰਗਤ ਤੇ ਪੰਜ ਪਿਆਰੇ ਤੇ ਖਾਲਸਾ ਹੀ ਨਿਸ਼ਾਨ ਸਾਹਿਬ ਤੇ ਮਤਲਬ ਤੁਸੀਂ ਸੋਚੋ ਕੀ ਮਾਹੌਲ ਹੋਊਗਾ ਉਹ, ਤੇ ਅਕਾਲ ਤਖਤ ਸਾਹਿਬ ਦੀ ਜਗ੍ਹਾ ਹੋਵੇ ਇੰਨੀ ਤੇ you know,
ਹੂੰ। ਵਾਕਈ। ਔਰ ਜਿੱਤ ਕੇ ਆਏ ਹੋਈਏ।
ਹਾਂ ਜਿੱਤ ਕੇ ਆਏ ਹੋਈਏ ਤੇ ਉੱਥੇ ਆਹੋ ਜਲਾਲ, ਉਹ ਹੋ ਇਹਨਾਂ ਨੇ ਤਾਂ ਉਹ ਕਹਿੰਦੇ ਆ ਕਿਸਾਨ ਆਗੂ ਆਏ ਤਾਂ ਕੁਛ ਨਹੀਂ ਕਰਕੇ ਗਏ, ਆ ਤਾਂ ਯਾਰ ਕੁਛ ਹੋਰ ਹੀ ਕਰਤਾ ਗੁਰੂ ਨੇ।
ਵਾਕਈ ਵਾਕਈ ਵਾਕਈ।
ਉਹਦਾ ਕੋਈ ਕੈਪਚਰ। ਅੱਛਾ
ਅੱਛਾ, ਹੁਣ ਇਹ ਤੁਸੀਂ ਉਹਦੇ ਕੰਟਰੇਰੀ ਦੇਖੋ, ਇਧਰੋਂ ਉਧਰੋਂ ਇਹ ਪਹੁੰਚੇ ਤੇ ਉਧਰੋਂ ਉਹ ਲੜਨ ਲੜਨ ਲੱਗੇ।
ਹਾਂ, ਕਮਾਲ ਹੀ ਹੋ ਗਈ। ਤੁਸੀਂ ਵੇਖੋ ਹੋਰ ਗੱਲ, ਕਿੱਡੀ ਵੱਡੀ ਗੱਲ ਗੁਰੂ ਨੇ ਕੀਤੀ ਆ ਵੀ ਇਹ ਰਾਸ਼ਟਰਵਾਦੀ ਵੀ ਬਣੇ ਰਹੇ, ਇਹ ਤਿਰੰਗੇ ਵੀ ਚੱਕ ਕੇ ਫਿਰਦੇ ਰਹੇ, ਇਹ ਕਾਮਰੇਡ ਵੀ ਬਣੇ ਰਹੇ, ਇਹਨਾਂ ਨੇ ਸਰਟੀਫਿਕੇਟ ਵੀ ਵੰਡੇ, ਪਰ ਐਂਡ 'ਚ ਆਉਣਾ ਨਿਸ਼ਾਨ ਸਾਹਿਬ ਦੇ ਹੇਠਾਂ ਹੀ ਪਿਆ।
ਹੂੰ। ਹੇਠਾਂ ਹੀ ਪਿਆ, ਬਿਲਕੁਲ।
ਕਮਾਲ ਹੀ ਹੋ ਗਈ
ਬਿਲਕੁਲ ਬਾਈ, ਬਿਲਕੁਲ।
ਯਾਰ। ਇਹ ਪੰਥ ਤਾਂ ਬਹੁਤ ਨਿਰਾਲਾ, ਇਹ ਪੰਥ ਤਾਂ ਆਪ ਅਕਾਲ ਦਾ ਪੰਥ ਹੈ, ਇਹਨੂੰ ਨਹੀਂ ਕੋਈ ਹਿਲਾ ਸਕਦਾ।
ਹੂੰ।
ਕੱਲ੍ਹ ਤਾਂ ਇੱਡਾ ਦ੍ਰਿੜ ਵਿਸ਼ਵਾਸ ਹੋ ਗਿਆ ਵੀ ਚਾਹੇ ਸਾਰੇ ਸਿੱਖ ਕਿਉਂ ਨਾ ਮਰ ਜਾਣ, ਇਹ ਪੰਥ ਨਹੀਂ ਹਿੱਲ ਸਕਦਾ।
ਨਹੀਂ, ਨਹੀਂ ਹੁੰਦਾ ਬਈ, ਸਹੀ ਹੈ।
ਹਾਂ ਦੇਖੋ, ਇਹ ਪੰਥ ਦਾ ਮਿਹਣਾ ਨਾ ਰਵੇ ਭਾਈ, ਇਹ ਨਹੀਂ ਪਿੱਛੇ ਛੱਡਦੇ ਹੁੰਦੇ।
ਬਿਲਕੁਲ।
ਇਹ ਤਾਂ ਬਹੁਤ ਮਤਲਬ ਕੋਈ ਵੀ ਆਖੇ, ਛੋਟੂ ਤੋਂ ਛੋਟਾ ਬੰਦਾ ਵੀ ਆ ਕੇ ਤੁਹਾਨੂੰ ਕਹਿੰਦਾ ਤੂੰ ਐਂ ਕੀਤਾ ਸੀ ਓਏ, ਬੰਦਾ ਗਿਆ, ਠੀਕ ਗਿਆ ਬੰਦਾ।
ਬਿਲਕੁਲ ਬਿਲਕੁਲ ਬਾਈ।
ਹੁਣ ਇਹ ਬੰਦਿਆਂ ਦੇ ਕੱਲ ਦੇਖੋ, ਸਿੱਖ ਸਿਆਸਤ ਵਾਲੇ, ਦਲ ਖਾਲਸਾ ਵਾਲੇ, ਇਹਨਾਂ ਦੇ ਕਿਸੇ ਦੇ ਚਿਹਰੇ ਤੇ ਉਹ ਖੁਸ਼ੀ ਨਹੀਂ ਸੀ, ਕਿਉਂਕਿ ਜਦੋਂ ਆਪਦੇ ਗੁਰੂ ਦੇ ਘਰ, ਆਪਦੇ ਪਿਓ ਦੇ ਘਰੇ ਜਾਓਗੇ ਤੁਸੀਂ, ਬਾਹਰ ਤੁਸੀਂ ਜਿਹੜੀਆਂ ਸਿਆਸਤਾਂ ਰਚੀਆਂ, ਝੂਠ ਬੋਲੇ ਆ, ਤੇ ਉੱਥੇ ਜਾ ਕੇ ਤਾਂ ਤੁਸੀਂ ਗਿਲਟੀ ਲੈ ਕੇ ਜਾਓਗੇ ਨਾ, ਖੁਸ਼ੀ ਥੋੜੀ ਲੈ ਕੇ ਜਾਓਗੇ।
ਐਬਸੋਲੂਟਲੀ ਬਾਈ। ਚਲੋ ਬਹੁਤ ਵਧੀਆ ਬਾਈ, ਆਪਾਂ ਨੂੰ ਵੀ ਇੰਨੇ ਕੁਛ ਝੱਲਣ ਤੋਂ ਬਾਅਦ ਅੱਜ ਚਲੋ ਇੱਕ ਸੰਤੁਸ਼ਟੀ ਤਾਂ ਹੈ।
ਹਾਂ, ਔਰ ਲੋਕ ਆਪਣੇ ਨਾਲ ਸਹਿਮਤ ਕਿਵੇਂ ਹੋਏ, ਅਦਰਵਾਈਜ਼ ਬੱਬੂ।
ਨਹੀਂ, ਗੱਲ ਦਲੀਲ ਦੀ ਸੀ ਨਾ, ਉਹੀ ਦਿੱਤਾ ਬਿਆਨ ਥੋੜੀ ਸੀ।
ਹਾਂ,
ਦਲੀਲ ਵਾਲੀ ਗੱਲ ਸੀ।
ਇਹ ਦੇਖੋ ਹਜੇ ਬਹੁਤ ਕੁਛ ਇੱਥੇ ਨਿਤਾਰੇ ਹੋਣੇ ਆ, ਜਿਨ੍ਹਾਂ ਨੇ ਝੂਠ ਚਲਾਇਆ ਨਾ ਉਹਨਾਂ ਨੂੰ ਹੁਣ ਦੇਣੇ ਪੈਣਗੇ। ਇਹ ਖਹਿੜਾ ਨਹੀਂ ਛੱਡਦੀਆਂ ਹੁੰਦੀਆਂ। ਪੰਥ ਦਾ ਮਿਹਣਾ ਤਾਂ ਲਵੇ ਨਾ, ਪੰਥ ਦਾ ਮਿਹਣਾ ਤਾਂ 300 ਸਾਲ ਖਹਿੜਾ ਨਹੀਂ ਛੱਡੂਗਾ।
ਨਹੀਂ ਛੱਡਦਾ, ਪੀੜ੍ਹੀਆਂ ਦਰ ਪੀੜ੍ਹੀਆਂ।
ਹਾਂ ਚੱਲਦਾ ਵੀ ਤੁਹਾਡੇ ਫਲਾਣੇ ਨੇ ਉਹ ਟੁੱਟਿਆ ਜਾਂ ਕੋਈ ਬੰਦਾ ਆ ਕੇ ਕਹਿ ਦੂਗਾ। ਚਲੋ ਫਿਰ ਆਪਾਂ ਮਿਲਦੇ ਹਾਂ।
ਕਦੋਂ ਤੁਸੀਂ ਸ਼ਾਮ ਨੂੰ ਕਿੰਨੇ ਕੁ ਵਜੇ ਆ ਜਾਓਗੇ ਉੱਥੇ ਫਰੀਦਕੋਟ? ਕੀ ਅੱਜ?
ਉਹ ਬਹਿਬਲ ਕਲਾਂ ਉੱਥੇ ਯਾਰ, ਉਹ ਮਾਰਚ ਆ, ਉਹ ਜੁਗਰਾਜ ਉਹਨੇ ਸੁਖਰਾਜ ਨੇ ਰੱਖਿਆ।
ਕਿੰਨੇ ਵਜੇ ਮੈਂ ਉੱਥੇ ਟੀਮ ਭੇਜ ਦਿਆਂ?
ਮੈਂ ਦੇਖਦਾ ਹਜੇ ਉਹਨਾਂ ਨਾਲ, ਉਹ 11 ਵਜੇ ਤੋਂ ਸੀ, ਉਹ ਮੈਨੂੰ ਹੁਣ ਬੁਲਾ ਰਹੇ ਹੋਣਗੇ। ਉਹਨਾਂ ਹੋਟਲ।
ਅੱਛਾ, 11 ਵਜੇ ਸੀ, 11 ਦਾ 11:30 ਵੱਜ ਗਏ ਬਾਈ। ਤੁਸੀਂ ਲੁਧਿਆਣੇ ਹੋ?
ਹਾਂ, ਲੁਧਿਆਣੇ।
ਮੈਂ ਵੀ ਲੁਧਿਆਣੇ ਹੀ ਸੀਗਾ। ਖੈਰ ਚਲੋ ਤੁਸੀਂ ਨਿਕਲੋ ਬਾਈ ਫਿਰ ਇੱਥੋਂ, 2-2.5 ਘੰਟੇ ਦਾ ਤਾਂ ਰਾਹ ਵੀ ਹੈ ਤੁਹਾਡਾ।
ਹਾਂ, ਮੈਂ ਤਾਂ 1.5 ਘੰਟੇ ਚ ਖਿੱਚ ਦਿੰਦਾ।
ਪਹੁੰਚੋ ਬਾਈ, ਫਿਰ ਸ਼ਾਮ ਨੂੰ ਮਿਲਦੇ ਆ ਬਾਈ ਲੁਧਿਆਣੇ।
ਠੀਕ ਹੈ ਜੀ, ਠੀਕ।
ਓਕੇ।